ਊੜਾ ਉੱਠ ਤੂੰ ਗੁਰੂ ਕੇ ਲਾਲ ਵੇ, ਐੜਾ ਅੰਮ੍ਰਿਤ ਵੇਲੇ ਨੂੰ ਸੰਭਾਲ ਵੇ। ਊੜਾ ਉੱਠ ਤੂੰ ਗੁਰੂ ਕੇ ਲਾਲ ਵੇ, ਐੜਾ ਅੰਮ੍ਰਿਤ ਵੇਲੇ ਨੂੰ ਸੰਭਾਲ ਵੇ। ਈੜੀ ਇਸ਼ਨਾਨ ਕਰ ਜਲ ਨਾਲ ਵੇ, ਸੱਸਾ ਸਿਮਰਨ ਕਰੋ ਤੇ ਧਿਆਓ ਰੱਬ ਨੂੰ। ਹਾਹਾ ਹੱਥ ਜੋੜ ਫਤਿਹ ਵੀ ਬੁਲਾਓ ਸਭ ਨੂੰ, ਹਾਹਾ ਹੱਥ ਜੋੜ ਫਤਿਹ ਵੀ ਬੁਲਾਓ ਸਭ ਨੂੰ।
ਕੱਕਾ ਕੰਘੇ ਨਾਲ ਕੇਸਾਂ ਨੂੰ ਸਵਾਰ ਲੈ, ਖੱਖਾ ਖੁਸ਼ੀ ਖੁਸ਼ੀ ਬੰਨ ਦਸਤਾਰ ਲੈ। ਕੱਕਾ ਕੰਘੇ ਨਾਲ ਕੇਸਾਂ ਨੂੰ ਸਵਾਰ ਲੈ, ਖੱਖਾ ਖੁਸ਼ੀ ਖੁਸ਼ੀ ਬੰਨ ਦਸਤਾਰ ਲੈ। ਗੱਗਾ gurbani ਪੜ੍ਹ ਤੇ ਵਿਚਾਰ ਲੈ, ਘੱਗਾ ਘਾਲਣਾ ਕਮਾਈ ਸਦਾ ਕੰਮ ਆਉਂਦੀ ਐ। ngੰਗਾ ਰੰਗਣ ਪ੍ਰੇਮ ਵਾਲੀ ਰੰਗ ਲਾਉਂਦੀ ਐ, ngੰਗਾ ਰੰਗਣ ਪ੍ਰੇਮ ਵਾਲੀ ਰੰਗ ਲਾਉਂਦੀ ਐ।
ਚੱਚਾ ਚਿੰਤਾ ਵਿੱਚ ਕਦੇ ਵੀ ਨਾ ਸੜੀਏ, ਛੱਛਾ ਛੋਟੀ ਛੋਟੀ ਗੱਲ ਤੇ ਨਾ ਲੜੀਏ। ਚੱਚਾ ਚਿੰਤਾ ਵਿੱਚ ਕਦੇ ਵੀ ਨਾ ਸੜੀਏ, ਛੱਛਾ ਛੋਟੀ ਛੋਟੀ ਗੱਲ ਤੇ ਨਾ ਲੜੀਏ। ਜੱਜਾ ਜੀਵਨ ਪਿਆਰ ਵਾਲਾ ਘੜੀਏ, ਚੱਜਾ ਝੂਠ ਤੇ ਫਰੇਮ ਕਦੇ ਵੀ ਨਾ ਕਰੀਏ। ਨਈਆਂ ਸੁੰਨੀ ਝੋਲੀ ਚੰਗੇ ਗੁਣਾਂ ਨਾਲ ਭਰੀਏ, ਨਈਆਂ ਸੁੰਨੀ ਝੋਲੀ ਚੰਗੇ ਗੁਣਾਂ ਨਾਲ ਭਰੀਏ।
ਟੱਟਾ ਟਹਿਲ ਅਤੇ ਸੇਵਾ ਜੋ ਕਮਾਉਂਦੇ ਨੇ, ਠੱਠਾ ਠੋਕਰਾਂ ਨਾ ਖਾਣ ਸੁੱਖ ਪਾਉਂਦੇ ਨੇ। ਟੱਟਾ ਟਹਿਲ ਅਤੇ ਸੇਵਾ ਜੋ ਕਮਾਉਂਦੇ ਨੇ, ਠੱਠਾ ਠੋਕਰਾਂ ਨਾ ਖਾਣ ਸੁੱਖ ਪਾਉਂਦੇ ਨੇ। ਡੱਡਾ ਡਿੱਗਿਆਂ ਨੂੰ ਚੁੱਕ ਕੇ ਉਠਾਉਂਦੇ ਨੇ, ਢੱਡਾ ਢਹਿੰਦੀਆਂ ਕਲਾਂ ਦੇ ਵਿੱਚ ਕਦੇ ਨਹੀਂ ਜਾਈਦਾ। ਣਾਣਾ ਭਾਣੇ ਵਿੱਚ ਸਦਾ ਸ਼ੁਕਰ ਮਨਾਈਦਾ, ਣਾਣਾ ਭਾਣੇ ਵਿੱਚ ਸਦਾ ਸ਼ੁਕਰ ਮਨਾਈਦਾ।
ਤੱਤਾ ਤੇਰੇ ਵਾਹਿਗੁਰੂ ਅੰਗ ਸੰਗ ਹੈ, ਥੱਥਾ ਥਿੜਕਦਾ ਨਾ ਜਿੰਨੂੰ ਲੱਗਾ ਰੰਗ ਹੈ। ਤੱਤਾ ਤੇਰੇ ਵਾਹਿਗੁਰੂ ਅੰਗ ਸੰਗ ਹੈ, ਥੱਥਾ ਥਿੜਕਦਾ ਨਾ ਜਿੰਨੂੰ ਲੱਗਾ ਰੰਗ ਹੈ। ਦੱਦਾ ਦੇਖ ਦੇਖ ਦੁਨੀਆ ਹੁੰਦੀ ਦੰਗ ਹੈ, ਤੱਦਾ ਧਾਰ ਲੈ ਜੋ ਜਿੱਤਣਾ ਉਹ ਜਿੱਤ ਜਾਂਦਾ ਹੈ। ਨੰਨਾ ਨਰ ਜੋ ਨਰਾਸ਼ ਸਦਾ ਧੋਖਾ ਖਾਂਦਾ ਹੈ, ਨੰਨਾ ਨਰ ਜੋ ਨਿਰਾਸ਼ ਸਦਾ ਧੋਖਾ ਖਾਂਦਾ ਹੈ।
ਪੱਪਾ ਪੜ੍ਹ ਕੋਈ ਪੰਨਾ ਇਤਿਹਾਸ ਦਾ, ਫੱਫਾ ਫੜੀ ਰੱਖ ਪੱਲਾ ਸਦਾ ਆਸ ਦਾ। ਪੱਪਾ ਪੜ੍ਹ ਕੋਈ ਪੰਨਾ ਇਤਿਹਾਸ ਦਾ, ਫੱਫਾ ਫੜੀ ਰੱਖ ਪੱਲਾ ਸਦਾ ਆਸ ਦਾ। ਬੱਬਾ ਬਾਣੀ ਅੰਗ ਸੰਗ ਡਰ ਕਾਸ ਦਾ, ਪੱਬਾ ਭੁੱਲ ਕੇ ਵੀ ਝੂਠ ਦੀ ਨਾ ਓਟ ਤੱਕੀਏ। ਮੰਮਾ ਮਿਹਨਤਾਂ ਦੇ ਉੱਤੇ ਹੀ ਭਰੋਸਾ ਰੱਖੀਏ, ਮੰਮਾ ਮਿਹਨਤਾਂ ਦੇ ਉੱਤੇ ਹੀ ਭਰੋਸਾ ਰੱਖੀਏ।
ਯਈਆ ਯੋਧਿਆਂ ਬਹਾਦਰਾਂ ਦੇ ਜਾਏ ਹਾਂ, ਰਾਰਾ ਰੰਬੀਆਂ ਕਟਾਰਾਂ ਅਜਮਾਏ ਹਾਂ। ਯਈਆ ਯੋਧਿਆਂ ਬਹਾਦਰਾਂ ਦੇ ਜਾਏ ਹਾਂ, ਰਾਰਾ ਰੰਬੀਆਂ ਕਟਾਰਾਂ ਅਜਮਾਏ ਹਾਂ। ਲੱਲਾ ਲੱਖਾਂ ਨਾਲ ਗੁਰੂ ਨੇ ਲੜਾਏ ਹਾਂ, ਵਵਾ ਵੇਖੀ ਸੱਚੇ ਪਾਤਸ਼ਾਹ ਦੀ ਕਲਾ ਵਰਤਦੀ। ਰਾੜਾ ਮੋੜ ਵੇਖੀ ਉਹੀ ਤੇਰੀ ਸ਼ਾਨ ਪਰਤਦੀ, ਰਾੜਾ ਮੋੜ ਵੇਖੀ ਉਹੀ ਤੇਰੀ ਸ਼ਾਨ ਪਰਤਦੀ।